ਮਾਹੌਲ ਬਹੁਤ ਵਧੀਆ ਸਿਰਜਿਆ ਹੋਇਆ, ਬਹੁਤ ਚੰਗਾ ਲੱਗਦਾ ਪਿਆ।
ਲਾਈਵ ਮਾਹੌਲ ਹੈ, ਬਿਲਕੁਲ ਘਰ ਵਾਲਾ ਮਾਹੌਲ ਹੈ, ਬਹੁਤ ਵਧੀਆ ਲੱਗ ਰਿਹਾ। ਮਤਲਬ ਫੀਲ ਨਹੀਂ ਹੋ ਰਿਹਾ ਵੀ ਸੈੱਟ ਦੀਆਂ ਬੱਚੀਆਂ ਨੇ, ਸਾਨੂੰ ਆਪਦੇ ਘਰ ਦੀਆਂ ਬੱਚੀਆਂ ਲੱਗਦੀਆਂ। ਪਹਿਲੀ ਕੁੜੀ ਅਨੁਰਾਗ ਵਾਸੂ ਦੇ ਵੀ ਪਹਿਲੀ ਕੁੜੀ, ਉਸ ਤੋਂ ਬਾਅਦ ਉਹਨਾਂ ਦਾ ਭਰਾ ਸੀਗਾ, ਉਹਨਾਂ ਦੇ ਵੀ ਪਹਿਲੀ ਕੁੜੀ, ਉਹਨਾਂ ਦਾ ਇੱਕ ਐਸੋਸੀਏਟ ਸੀਗਾ, ਉਹਦੇ ਵੀ ਪਹਿਲੀ ਇਹ ਕੁੜੀ ਹੋਈ, ਮੇਰੇ ਵੀ ਕੁੜੀ ਹੋਈ। ਉਦੋਂ ਮੈਂ ਕਿਹਾ ਸੀ ਜਦੋਂ ਜਵਾਨ ਹੋਣੀ ਆ ਆਪਾਂ ਬੜੇ ਪਰੇਸ਼ਾਨ ਆ। ਉਦੋਂ ਕਿਤੇ ਕੁਦਰਤੀ ਗੱਲਾਂ ਗੱਲਾਂ ਚੋਂ ਟਾਈਟਲ ਨਿਕਲਿਆ ਸੀਗਾ, ਕੁੜੀਆਂ ਜਵਾਨ ਬਾਪੂ ਪਰੇਸ਼ਾਨ। ਉਹ ਅਸਲ 'ਚ ਇੱਕ ਬਾਪੂ ਨਹੀਂ ਸੀਗਾ, ਉਹ ਚਾਰ ਪੰਜ ਬਾਪੂ ਪਰੇਸ਼ਾਨ ਸੀਗੇ। ਪਰਮਾਤਮਾ ਨੂੰ ਜਿਹੜੇ ਜਿਹੜੇ ਲੱਗਦਾ ਵੀ ਇਹ ਵਿਗੜੇ ਵਿਗੜੇ ਬੰਦੇ ਨੇ, ਉਹਨਾਂ ਨੂੰ ਪਹਿਲੀਆਂ ਕੁੜੀਆਂ ਦਿੰਦਾ, ਉਹਨਾਂ ਨੂੰ ਸੁਧਰਨ ਦਾ ਮੌਕਾ ਦਿੰਦਾ। ਪਰਮਾਤਮਾ ਤੁਹਾਨੂੰ ਕੁੜੀ ਦੇ ਕੇ ਸੁਧਰਨ ਦਾ ਮੌਕਾ ਦਿੰਦਾ। ਮੁੰਡਾ ਹੋਵੇ, ਹੋ ਸਕਦਾ ਤੁਹਾਡਾ ਬੈਠਣ ਦਾ ਤਰੀਕਾ ਅਲੱਗ ਹੋਵੇ। ਜਦੋਂ ਧੀ ਹੁੰਦੀ ਹੈ, ਤੁਸੀਂ ਘਰੇ ਪਰਿਵਾਰ 'ਚੋਂ ਵਿਚਰਨਾ ਕਿਵੇਂ ਹੈ, ਫਿਰ ਜਦੋਂ ਤੁਸੀਂ ਆਪਣੇ ਪਰਿਵਾਰ ਤੋਂ ਸਿੱਖਦੇ ਹੋ, ਫਿਰ ਦੂਸਰੇ ਦੇ ਪਰਿਵਾਰਾਂ 'ਚ ਜਾ ਕੇ ਵੀ ਉਸੇ ਤਰ੍ਹਾਂ ਦਾ ਸਲੂਕ ਤੁਸੀਂ ਕਰਦੇ ਹੋ। ਮਤਲਬ ਸੁਸਾਇਟੀ 'ਚ ਧੀਆਂ ਵਿਚਰਨਾ ਸਿਖਾਉਂਦੀਆਂ ਨੇ ਤੁਹਾਨੂੰ। ਜਿੱਦਾਂ ਕੱਲ੍ਹ ਅਸੀਂ ਸ਼ੂਟ ਕਰ ਰਹੇ ਸੀਗੇ, ਮੈਂ ਪੁੱਛਿਆ ਸੀਗਾ ਵੀ ਕੁੜੀਆਂ ਦੇ ਨਾਲ ਆਹ ਆਹ ਕਰੈਕਟਰ ਆ ਸਕਦੇ ਨੇ। ਉਹ ਕਰਮਜੀਤ ਭਾਜੀ ਇਸ ਮਾਮਲੇ 'ਚ ਬਹੁਤ ਜ਼ਿਆਦਾ ਸੀਨੀਅਰ ਨੇ, ਉਹ ਸਾਨੂੰ ਇਹ ਚੀਜ਼ਾਂ ਬਹੁਤ ਸਿਖਾਉਂਦੇ ਰਹਿੰਦੇ ਨੇ।
Kuriyan Jawan Bapu Preshaan ਦੇ ਡਾਇਰੈਕਟਰ ਅਵਤਾਰ ਸਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਕੁੜੀਆਂ ਜਵਾਨ ਬਾਪੂ ਪਰੇਸ਼ਾਨ ਕਾਹਦਾ, ਕੁੜੀਆਂ ਜਵਾਨ ਤਾਂ ਡਾਇਰੈਕਟਰ ਪਰੇਸ਼ਾਨ ਹੈ।
ਹੈਨਾ,
ਬੱਚੀਆਂ ਨੇ ਬਹੁਤ ਮਜ਼ਾਕ ਮਸਤੀ ਕਰਦੀਆਂ ਨੇ।
ਮੈਂ ਦੇਖਿਆ ਮਾਹੌਲ ਬਹੁਤ ਵਧੀਆ ਸਿਰਜਿਆ ਹੋਇਆ, ਬਹੁਤ ਚੰਗਾ ਲੱਗਦਾ ਪਿਆ।
ਵਧੀਆ ਗੱਲ ਹੈ, ਲਾਈਵ ਮਾਹੌਲ ਹੈ, ਬਿਲਕੁਲ ਘਰ ਵਾਲਾ ਮਾਹੌਲ ਹੈ, ਬਹੁਤ ਵਧੀਆ ਲੱਗ ਰਿਹਾ। ਮਤਲਬ ਫੀਲ ਨਹੀਂ ਹੋ ਰਿਹਾ ਵੀ ਸੈੱਟ ਦੀਆਂ ਬੱਚੀਆਂ ਨੇ, ਸਾਨੂੰ ਆਪਦੇ ਘਰ ਦੀਆਂ ਬੱਚੀਆਂ ਲੱਗਦੀਆਂ ਨੇ।
ਛੋਟੀਆਂ ਵੀ ਨੇ ਤੇ ਆਪਣਾਪਨ ਵੀ ਉਦਾਂ ਹੀ ਲੱਗ ਰਿਹਾ, ਆਪਣੇ ਵਾਂਗੂ ਰਹਿ ਰਹੀਆਂ। ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਜਦੋਂ ਮਤਲਬ ਕਿ ਕਰਮਜੀਤ ਸਰ ਜਿਵੇਂ ਉਹ ਮਤਲਬ ਲੱਗਦਾ ਹੀ ਨਹੀਂ ਹੈ ਕਿ ਫਾਦਰ ਜਿਵੇਂ ਰੋਲ ਨਿਭਾ ਰਿਹਾ ਨਾ, ਲੱਗਦਾ ਸਾਨੂੰ ਸਾਡੇ ਡੈਡੀ ਹੀ ਕਹਿ ਰਹੇ ਨੇ ਉਹ ਸਾਰੀਆਂ ਚੀਜ਼ਾਂ, ਹੈ ਨਾ। ਸੋ ਉਦਾਂ ਦਾ ਮਾਹੌਲ ਸਿਰਜਿਆ ਪਿਆ ਤੁਸੀਂ।
ਉਹ ਕਰਮਜੀਤ ਭਾਜੀ ਬਹੁਤ ਸੈਂਸਿਟਿਵ ਬੰਦੇ ਨੇ, ਉਹ ਐਕਚੁਅਲੀ ਇਹ ਚੀਜ਼ ਫੀਲ ਕਰਦੇ ਨੇ, ਹਨਾ, ਉਹ ਇਹਨਾਂ ਨੂੰ ਧੀਆਂ ਹੀ ਫੀਲ ਕਰਦੇ ਨੇ। ਅਸੀਂ ਇਨਫੈਕਟ ਉਹ ਇਕੱਲੇ ਕਿਉਂ, ਮਤਲਬ ਅਸੀਂ ਪ੍ਰੋਡਿਊਸਰ ਸਾਹਿਬ, ਮੈਂ, ਸਾਨੂੰ ਇਹ ਲੱਗਦਾ ਵੀ ਸਾਡੀਆਂ ਛੋਟੀਆਂ ਬੱਚੀਆਂ ਨੇ ਜਿਹੜੀਆਂ ਇੱਥੇ ਘੁੰਮ ਰਹੀਆਂ ਨੇ, ਅਸੀਂ ਆਪਦੇ ਬੱਚਿਆਂ ਨਾਲ ਕੰਪੈਰੀਜ਼ਨ ਕਰਦੇ ਹਾਂ ਇਹਨਾਂ ਦਾ।
ਬਿਲਕੁਲ। ਐਂਡ ਉਹਨਾਂ ਤੋਂ ਪੁੱਛਿਆ, ਥੀਏਟਰ ਉਹਨਾਂ ਦੀ ਬਹੁਤ ਹੈਲਪ ਕਰ ਰਿਹਾ ਐਂਡ ਮਾਹੌਲ ਉਹਨਾਂ ਨੂੰ ਬੜਾ ਵਧੀਆ ਲੱਗ ਰਿਹਾ। ਮੈਂ ਸਰ ਇੱਥੇ ਇੱਕ ਸਵਾਲ ਪੁੱਛਣਾ ਚਾਹਾਂਗੀ, ਜਿਹੜਾ ਇਸ ਮੂਵੀ ਦਾ ਟਾਈਟਲ ਆ ਕੁੜੀਆਂ ਜਵਾਨ ਬਾਪੂ ਪਰੇਸ਼ਾਨ, ਉਹ ਤੁਹਾਡੇ ਕੋਲ ਬਹੁਤ ਸਮੇਂ ਦਾ ਪਿਆ ਸੀ, ਉਸ ਤੋਂ ਬਾਅਦ ਹੀ ਫਿਲਮ ਲਿਖੀ ਗਈ ਹੈ, ਰਾਈਟ? ਉਹਦੇ ਬਾਰੇ ਦੱਸੋ, ਤੁਹਾਨੂੰ ਕਦੋਂ ਦਾ ਸੀ, ਕਿਵੇਂ ਸੋਚਿਆ ਸੀ ਜਾਂ ਕਾਈਂਡ ਆਫ?
12 ਸਾਲ ਪੁਰਾਣਾ ਟਾਈਮ ਮਤਲਬ ਮੇਰੇ ਕੋਲੇ ਉਹ ਪਿਆ ਸੀਗਾ, 12-13 ਸਾਲ ਪੁਰਾਣੀ ਗੱਲ ਹੈ। ਮੈਂ ਜਦੋਂ ਅਨੁਰਾਗ ਬਾਸੂ ਨਾਲ ਕੰਮ ਕਰਦਾ ਹੁੰਦਾ ਸੀਗਾ, ਉਦੋਂ ਪਹਿਲੀ ਕੁੜੀ ਅਨੁਰਾਗ ਬਾਸੂ ਦੇ ਵੀ ਪਹਿਲੀ ਕੁੜੀ, ਉਸ ਤੋਂ ਬਾਅਦ ਉਹਨਾਂ ਦਾ ਭਰਾ ਸੀਗਾ, ਉਹਨਾਂ ਦੇ ਵੀ ਪਹਿਲੀ ਕੁੜੀ, ਉਹਨਾਂ ਦਾ ਇੱਕ ਐਸੋਸੀਏਟ ਸੀਗਾ, ਉਹਦੇ ਵੀ ਪਹਿਲੀ ਇਹ ਕੁੜੀ ਹੋਈ, ਮੇਰੇ ਵੀ ਕੁੜੀ ਹੋਈ। ਉਦੋਂ ਮੈਂ ਕਿਹਾ ਸੀ ਜਦੋਂ ਜਵਾਨ ਹੋਣੀ ਆ ਆਪਾਂ ਬੜੇ ਪਰੇਸ਼ਾਨ ਆ। ਉਦੋਂ ਕਿਤੇ ਕੁਦਰਤੀ ਗੱਲਾਂ ਗੱਲਾਂ ਚੋਂ ਟਾਈਟਲ ਨਿਕਲਿਆ ਸੀਗਾ, ਕੁੜੀਆਂ ਜਵਾਨ ਬਾਪੂ ਪਰੇਸ਼ਾਨ। ਉਹ ਅਸਲ 'ਚ ਇੱਕ ਬਾਪੂ ਨਹੀਂ ਸੀਗਾ, ਉਹ ਚਾਰ ਪੰਜ ਬਾਪੂ ਪਰੇਸ਼ਾਨ ਸੀਗੇ।
ਪਹਿਲੀਆਂ ਕੁੜੀਆਂ ਸੀਗੀਆਂ।
ਹਾਂ, ਐਕਚੁਅਲੀ ਕੀ ਹੈ ਨਾ, ਜਿਸ ਤਰ੍ਹਾਂ ਕਰਮਜੀਤ ਭਾਜੀ ਕਹਿੰਦੇ ਹੁੰਦੇ ਨੇ ਨਾ ਵੀ ਇੱਕ ਘਰ 'ਚ ਨਾ ਕੁੜੀ ਹੋਣੀ ਬਹੁਤ ਜ਼ਰੂਰੀ ਹੈ, ਹਨਾ। ਉਹ ਤੁਹਾਨੂੰ ਜ਼ਿੰਦਗੀ 'ਚ ਜਿਉਣਾ ਸਿਖਾਉਂਦੀ ਹੈ, ਤੁਹਾਨੂੰ ਫੈਮਲੀਆਂ 'ਚ ਵਿਚਰਨਾ ਸਿਖਾਉਂਦੀ ਹੈ। ਮੈਂ ਵੀ ਉਹੀ ਗੱਲ ਕਹਿੰਦਾ ਸੀਗਾ ਵੀ ਪਰਮਾਤਮਾ ਨਾ ਜਿਹਨਾਂ ਨੂੰ ਪਰਮਾਤਮਾ ਨੂੰ ਜਿਹੜੇ ਜਿਹੜੇ ਲੱਗਦਾ ਵੀ ਇਹ ਵਿਗੜੇ ਵਿਗੜੇ ਬੰਦੇ ਨੇ, ਉਹਨਾਂ ਨੂੰ ਪਹਿਲੀਆਂ ਕੁੜੀਆਂ ਦਿੰਦਾ, ਉਹਨਾਂ ਨੂੰ ਸੁਧਰਨ ਦਾ ਮੌਕਾ ਦਿੰਦਾ। ਪਰਮਾਤਮਾ ਤੁਹਾਨੂੰ ਕੁੜੀ ਦੇ ਕੇ ਸੁਧਰਨ ਦਾ ਮੌਕਾ ਦਿੰਦਾ ਹੈ।
ਜੀ, ਕਿਸ ਤਰੀਕੇ ਨਾਲ ਸੁਧਰਨ ਦਾ ਮੌਕਾ ਦਿੰਦਾ, ਮੈਂ ਜਾਨਣਾ ਚਾਹੁੰਦੀ ਹਾਂ। ਉਹ ਆਪਣੀ ਰਿਸਪੌਂਸਿਬਿਲਿਟੀ ਜਾਣਨ ਲੱਗ ਜਾਂਦੇ, ਜ਼ਿੰਮੇਵਾਰੀਆਂ ਦਾ ਪਤਾ ਲੱਗ ਜਾਂਦਾ ਆ।
ਬਿਲਕੁਲ ਰਾਜੇ, ਕੁੜੀਆਂ ਜਦੋਂ ਤੁਹਾਡੇ ਘਰੇ ਧੀ ਹੈਗੀ ਹੈ ਨਾ, ਤੁਹਾਨੂੰ ਪਤਾ ਵੀ ਤੁਸੀਂ ਘਰੇ ਬੈਠਣਾ ਕਿਵੇਂ ਹੈ। ਧੀ ਦੇ ਸਾਹਮਣੇ ਮੁੰਡਾ ਹੋਵੇ, ਹੋ ਸਕਦਾ ਤੁਹਾਡਾ ਬੈਠਣ ਦਾ ਤਰੀਕਾ ਅਲੱਗ ਹੋਵੇ। ਜਦੋਂ ਧੀ ਹੁੰਦੀ ਹੈ, ਤੁਸੀਂ ਘਰੇ ਪਰਿਵਾਰ 'ਚੋਂ ਵਿਚਰਨਾ ਕਿਵੇਂ ਹੈ, ਫਿਰ ਜਦੋਂ ਤੁਸੀਂ ਆਪਣੇ ਪਰਿਵਾਰ ਤੋਂ ਸਿੱਖਦੇ ਹੋ, ਫਿਰ ਦੂਸਰੇ ਦੇ ਪਰਿਵਾਰਾਂ 'ਚ ਜਾ ਕੇ ਵੀ ਉਸੇ ਤਰ੍ਹਾਂ ਦਾ ਸਲੂਕ ਤੁਸੀਂ ਕਰਦੇ ਹੋ। ਮਤਲਬ ਸੁਸਾਇਟੀ 'ਚ ਧੀਆਂ ਵਿਚਰਨਾ ਸਿਖਾਉਂਦੀਆਂ ਨੇ ਤੁਹਾਨੂੰ।
ਜੀ, ਕੀ ਬਾਤ ਹੈ। ਵੈਸੇ ਅੱਜ ਕੱਲ੍ਹ ਤਾਂ ਇਕੁਐਲਿਟੀ ਹੋ ਗਈ, ਮੁੰਡੇ ਕੁੜੀਆਂ ਬਰਾਬਰ ਨੇ। ਪਹਿਲਾਂ ਸ਼ਾਇਦ ਕੁੜੀਆਂ ਨੂੰ ਨਾ ਨਹੀਂ ਦਿੱਤਾ ਜਾਂਦਾ ਸੀ ਤਵੱਜੋ।
ਨਹੀਂ ਨਹੀਂ ਰਾਜੇ, ਤਵੱਜੋ ਉਲਟਾ ਕੁੜੀਆਂ ਨੂੰ ਵੱਧ ਦਿੱਤੀ ਜਾਂਦੀ ਹੈ। ਨਹੀਂ, ਪਹਿਲਾਂ ਵੀ ਵੱਧ ਦਿੱਤੀ ਜਾਂਦੀ ਹੈ।
ਹੁਣ ਤਾਂ
ਉਹ ਕਰਮਜੀਤ ਭਾਜੀ ਦਾ ਇੱਕ ਡਾਇਲੌਗ ਹੈ, ਹਨਾ, ਉਹ ਕਹਿੰਦੇ ਮੁੰਡੇ ਲੋਹੇ ਵਰਗੇ ਹੁੰਦੇ ਨੇ, ਸਖਤ ਹੁੰਦੇ ਨੇ, ਪਰ ਇਹ ਵੀ ਹੈ ਵੀ ਜਿੱਥੇ ਮਰਜ਼ੀ ਪਏ ਰਹਿਣ, ਮਾਂ-ਬਾਪ ਨੂੰ ਜ਼ਿਆਦਾ ਫਿਕਰ ਨਹੀਂ ਹੁੰਦੀ।
ਹਾਂ ਹਾਂ,
ਕੁੜੀਆਂ ਸੋਨੇ ਵਰਗੀਆਂ ਹੁੰਦੀਆਂ ਨੇ, ਉਹਨਾਂ ਨੂੰ ਸਾਂਭ ਸਾਂਭ ਕੇ ਰੱਖਣਾ ਪੈਂਦਾ ਹੈ। ਤਾਂ ਆਹ ਚੀਜ਼ ਹੈ, ਇਸ ਕਰਕੇ ਕੁੜੀ ਇਹ ਆਪਾਂ ਕਦੇ ਵੀ ਨਹੀਂ ਕਹਿ ਸਕਦੇ। ਪਹਿਲਾਂ ਹਾਂ, ਕੁੜੀਆਂ ਨੂੰ ਇਹ ਇਸ ਪੱਖੋਂ ਥੋੜ੍ਹਾ ਬਹੁਤ ਹੋ ਸਕਦਾ ਵੀ ਕੁੜੀਆਂ ਨੂੰ ਮੁੰਡਿਆਂ ਨਾਲੋਂ ਕੰਮ ਪ੍ਰਤੀ ਜਾਂ ਹੋਰ ਚੀਜ਼ਾਂ ਪ੍ਰਤੀ ਮੁੰਡਿਆਂ ਨਾਲੋਂ ਘੱਟ ਆਂਕਿਆ ਜਾਂਦਾ ਹੋਵੇ, ਹਨਾ। ਪਰ ਅੱਜ ਕੱਲ੍ਹ ਵੈਸੇ ਸਾਰਾ ਕੁਝ ਬਰਾਬਰ ਆ, ਪਰ ਮੈਨੂੰ ਨਹੀਂ ਲੱਗਦਾ ਜਿਹੜਾ ਕੰਮ ਮੁੰਡੇ ਕਰ ਸਕਦੇ ਨੇ ਕੁੜੀਆਂ ਨਹੀਂ ਕਰ ਸਕਦੀਆਂ। ਕਰ ਸਕਦੇ ਨੇ, ਸਾਰਾ ਕੁਝ ਕਰ ਸਕਦੇ ਨੇ।
ਸਭ ਕੁਝ ਹੀ ਸਭ ਕੁਝ। ਅੱਜ ਕੱਲ੍ਹ ਤਾਂ ਲਾਈਕ ਈਚ ਐਂਡ ਐਵਰੀਥਿੰਗ, ਸਭ ਕੁਝ ਪੋਸੀਬਲ ਆ, ਜੋ ਵੀ ਕਰਨਾ ਚਾਹੁੰਦਾ, ਜੋ ਉਹਦੀ ਇੱਛਾ ਆ ਆਪਣੇ ਮੁਤਾਬਕ, ਹੈ ਨਾ। ਅਸਮਾਨ ਤੱਕ ਪਹੁੰਚ ਗਿਆ ਕੁੜੀਆਂ, ਹੋਰ ਤਾਂ ਕੀ ਕਹਿਣਾ ਹੈ ਨਾ ਜੀ। ਸਰ, ਮੂਵੀ ਸ਼ੂਟ ਕਰ ਰਹੇ ਹੋ Kuriyan Jawan Bapu Preshaan, ਇੱਕ ਇੱਕ ਚੀਜ਼ ਕੀ ਕੀ ਸਿਖਾ ਰਹੀ ਆ, ਕੀ ਕੀ ਲੱਗਦਾ ਪਿਆ ਆ? ਕਿਉਂਕਿ ਐਜ਼ ਅ ਡਾਇਰੈਕਟਰ ਬਹੁਤ ਕੁਝ ਸਿੱਖਦਾ ਬੰਦਾ ਹੈ ਨਾ, ਆਹ ਚੀਜ਼ ਐਦਾਂ ਨਹੀਂ ਐਦਾਂ। ਸੋ ਹਰ ਮੂਵੀ ਤੋਂ ਸਿੱਖਦੇ ਹੋ ਤੁਸੀਂ ਆਪਣੇ ਆਪ ਦੇ ਵਿੱਚ?
ਹਾਂ ਰਾਜੇ, ਹਰ ਮੂਵੀ ਤੋਂ ਬੰਦਾ, ਇੱਕ ਤਾਂ ਇਹ ਹੈ ਵੀ ਜਦੋਂ ਤੁਸੀਂ ਇਕੱਲੀ ਕੁੜੀਆਂ ਜਵਾਨ ਨੂੰ ਆਪਾਂ ਜੇ ਇੱਕ ਪਾਸੇ ਰੱਖ ਦਈਏ ਨਾ, ਹਰ ਮੂਵੀ ਤੋਂ ਟੈਕਨੀਕਲੀ ਬੰਦਾ ਸਾਊਂਡ ਹੁੰਦਾ ਜਾਂਦਾ ਹੈ, ਨਵੀਆਂ ਚੀਜ਼ਾਂ ਉਹ ਕਰਦਾ ਰਹਿੰਦਾ। ਜਦੋਂ ਤੁਸੀਂ ਕੁੜੀਆਂ ਜਵਾਨ ਵਰਗੀ ਫਿਲਮ ਕਰਦੇ ਹੋ ਨਾ, ਤਾਂ ਬੰਦਾ ਰਿਸ਼ਤਿਆਂ 'ਚ ਸਾਊਂਡ ਹੁੰਦਾ ਜਾਂਦਾ, ਉਹਨੂੰ ਰਿਸ਼ਤਿਆਂ ਦੀ ਅਹਿਮੀਅਤ ਪਤਾ ਲੱਗਦੀ ਹੈ ਹੋਰ, ਕਿਉਂਕਿ ਜਦੋਂ ਅਸੀਂ ਉਹਦੇ ਵਾਸਤੇ ਪੜ੍ਹਦੇ ਹਾਂ ਜਾਂ ਡਿਸਕਸ ਕਰਦੇ ਹਾਂ, ਜਿੱਦਾਂ ਹੁਣ ਅਸੀਂ ਜਦੋਂ ਵੀ ਅਸੀਂ ਇਹਦੇ 'ਤੇ ਕੋਈ ਵੀ ਮੁੱਦਾ ਕੁੜੀਆਂ ਜਵਾਨ 'ਚ ਪਾਉਣਾ, ਜਿੱਦਾਂ ਕੱਲ੍ਹ ਅਸੀਂ ਸ਼ੂਟ ਕਰ ਰਹੇ ਸੀਗੇ, ਮੈਂ ਪੁੱਛਿਆ ਸੀ ਵੀ ਕੁੜੀਆਂ ਦੇ ਨਾਲ ਆਹ ਆਹ ਕਰੈਕਟਰ ਆ ਸਕਦੇ ਨੇ।
ਹਾਂ,
ਉਹ ਕਰਮਜੀਤ ਭਾਜੀ ਇਸ ਮਾਮਲੇ 'ਚ ਬਹੁਤ ਜ਼ਿਆਦਾ ਸੀਨੀਅਰ ਨੇ, ਉਹ ਸਾਨੂੰ ਇਹ ਚੀਜ਼ਾਂ ਬਹੁਤ ਸਿਖਾਉਂਦੇ ਰਹਿੰਦੇ ਨੇ।
ਓਕੇ ਜੀ।
ਹਾਂ
ਲਾਈਕ ਵੀ ਆਹ ਚੀਜ਼ ਐਦਾਂ ਹੋਣੀ ਚਾਹੀਦੀ ਹੈ, ਇਹ ਐਦਾਂ ਰੱਖ ਸਕਦੇ ਆ ਆਪਾਂ ਕਹਿੰਦੇ ਉਹ ਚੀਜ਼ਾਂ।
ਹਾਂ, ਨਹੀਂ ਨਹੀਂ, ਮਤਲਬ ਕੁੜੀਆਂ ਦੀਆਂ ਜਿਹੜੀਆਂ ਫੀਲਿੰਗਸ ਹੁੰਦੀਆਂ ਨੇ, ਹਨਾ, ਕੁੜੀਆਂ ਦੇ ਨਾਲ ਕਿਹੜੇ ਕਿਹੜੇ ਕਰੈਕਟਰ ਹੋਰ ਮੂਵ ਕਰ ਸਕਦੇ ਨੇ, ਹਨਾ, ਕਿਹੜੇ ਕਿਹੜੇ ਰਿਸ਼ਤੇ ਜੋੜੇ ਜਾ ਸਕਦੇ ਨੇ, ਕਿਹੜੇ ਕਿਹੜੇ ਡਾਇਲੌਗ ਐਕਸਟਰਾ ਪਾਏ ਜਾ ਸਕਦੇ ਨੇ, ਜਿਹੜੇ ਕੁੜੀਆਂ ਦੇ ਨਾਲ ਬਹੁਤ ਮਤਲਬ ਆਡੀਅੰਸ ਨੂੰ ਜਿਹੜੇ ਟੁੰਬਣ, ਆਡੀਅੰਸ ਨੂੰ ਫੀਲ ਕਰਵਾਉਣ ਕੁੜੀਆਂ ਦੇ।
ਤਾਈਓ ਤਾਂ ਧੀਆਂ ਦੀ ਫਿਲਮ ਜਦੋਂ ਪਹਿਲਾ ਪਹਿਲਾ ਪਾਰਟ ਆਇਆ ਸੀ ਫਿਲਮ ਦਾ, ਤਾਈਓ ਤਾਂ ਸਾਨੂੰ ਲਾਈਕ ਉਸ ਫਿਲਮ ਨੇ ਜੋੜ ਲਿਆ ਸੀ ਆਪਣੇ ਨਾਲ ਕਿ ਰਿਐਲਿਟੀ ਆ, ਕਿ ਹਾਂ ਇਹ ਆਪਣੇ ਘਰ ਦਾ ਹੀ ਮਾਹੌਲ ਆ, ਅਸੀਂ ਦੇਖਦੇ ਹੀ ਆ ਉਹ ਚੀਜ਼ਾਂ, ਹੈ ਨਾ?
ਧੀਆਂ ਦੀ ਫੀਲ ਕਰਵਾਉਣ।
ਇਸ ਫਿਲਮ ਦੇ ਵਿੱਚ ਡਿਫਰੈਂਟ ਸਾਨੂੰ ਕੀ ਦੇਖਣ ਨੂੰ ਮਿਲੂਗਾ? ਲਾਈਕ ਆਪਾਂ ਨੂੰ ਪਤਾ ਹੈ ਸਟੋਰੀ ਰਿਸ਼ਤਿਆਂ ਦੀ ਗੱਲ ਹੋਊਗੀ, ਬਟ ਸਮਥਿੰਗ ਇੰਟਰਸਟਿੰਗ ਹੋਰ ਥੋੜਾ ਜਿਹਾ ਰਿਵੀਲ ਕਰ ਸਕਦੇ ਹੋ ਕਿ ਨਹੀਂ?
ਨਾ ਲੈ ਦੱਸੋ, ਐ ਤੁਹਾਨੂੰ ਲੱਗਦਾ ਵੀ ਕੁੜੀਆਂ ਸ਼ਾਇਦ ਬੋਲ ਦਿੰਦੀਆਂ ਇਹ ਗੱਲ ਵੀ ਡਾਇਰੈਕਟਰ ਇਹ ਗੱਲ ਕਹਿ ਦੂਗਾ, ਦੱਸ ਦੂਗਾ ਤੁਹਾਨੂੰ? ਇਹ ਫਿਲਮ 'ਚ ਡਿਫਰੈਂਟ ਹੋਏਗਾ ਜੀ। ਪਿਛਲੀ ਫਿਲਮ ਅਸੀਂ ਕੀਤੀ ਸੀਗੀ ਐਰੀ ਅਲੈਕਸਾ ਤੇ, ਇਸ ਵਾਰੀ ਅਸੀਂ ਕਰ ਰਹੇ ਹਾਂ ਡਰੈਗਨ ਤੇ। ਡਿਫਰੈਂਟ, ਅੱਛਾ ਇਹ ਛੋਟਾ ਡਿਫਰੈਂਸ ਹੈ।
ਚਲੋ ਠੀਕ ਹੈ, ਨਹੀਂ ਠੀਕ ਹੈ, ਮਤਲਬ ਕਿ ਕਹਾਣੀਆਂ ਪਾਉਣੀਆਂ।
ਹੈਂ? ਨਹੀਂ, ਡਰੈਗਨ ਤੇ ਨਹੀਂ ਅਸੀਂ ਕਰ ਰਹੇ, ਅਸੀਂ ਹੀਲੀਅਮ ਤੇ ਕਰ ਰਹੇ ਹਾਂ, ਹੋਰ ਡਿਫਰੈਂਟ ਕਰਤਾ।
ਠੀਕ ਹੈ।
ਉਸ ਤੋਂ ਬਾਅਦ ਅਗਲੀ ਫਿਲਮ ਵੀ ਅਸੀਂ ਕਰਾਂਗੇ, ਉਹ ਫਿਰ ਅਸੀਂ ਇਹ ਤੋਂ ਡਿਫਰੈਂਟ ਕਰ ਦਾਂਗੇ, ਉਹ ਫਿਰ ਅਲੈਕਸਾ ਤੇ ਕਰ ਦਾਂਗੇ।
ਮੈਨੂੰ ਕਹਾਣੀਆਂ ਚ ਉਲਝਾਉਣਾ ਹੈ ਬਸ, ਕੋਈ ਗੱਲ ਨਹੀਂ, ਉਲਝਾਈ ਜਾਓ। ਰਿਲੀਜ਼ ਕਦੋਂ ਹੋ ਰਹੀ ਹੈ ਸਰ ਫਿਲਮ?
ਰਿਲੀਜ਼ ਦੀ ਰਾਜੇ ਹਜੇ ਡੇਟ ਆਪਾਂ ਫਿਕਸ ਨਹੀਂ ਕੀਤੀ, ਪਰ ਜਿੱਦਾਂ ਅਸੀਂ ਫਿਕਸ ਕੀਤੀ ਆਪਾਂ ਤੁਹਾਨੂੰ ਡੈਫੀਨੇਟਲੀ ਸਭ ਤੋਂ ਪਹਿਲਾਂ ਤੁਹਾਨੂੰ ਇਨਫੋਰਮ ਕਰਾਂਗੇ।
ਓਕੇ ਜੀ, ਠੀਕ ਹੈ ਜੀ। Thank you, thank you so much sir, all the very best. ਜ਼ਿਆਦਾ ਸਮਾਂ ਨਹੀਂ ਲਵਾਂਗੇ, ਕਲੀਨਿੰਗ ਵੀ ਹੋ ਗਈ, ਹੁਣ ਅਗਲਾ ਸ਼ਾਟ ਵੀ ਜਾਣਾ ਹੈ ਨਾ। Thank you,
Thank you ਰਾਜੇ, thank you, ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
thank you so much.